ਬੜੀ ਧੰਤਨ ਗੁਰੂ ਰਾਮਦਾਸ ਨੇ ਧੰਤਨ ਬਾਬਾ ਗੁਰਦਤਾ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ ਮੇਰੇ ਮਾਲਕ ਨੇ ਬਹੁਤ ਕਿਰਪਾ ਕੀਤੀ ਆ ਜਦੋਂ 47 44 ਮੇਰੇ ਖਾਲ ਸਟੈਂਟ ਰਹਿ ਗਏ ਸੀ ਤੇ ਪੀਸੀ ਮਿਲ ਗਈ ਉਹਨਾਂ ਨੂੰ ਤੇ ਬੜੇ ਪਰੇਸ਼ਾਨੇ ਜਿਹੜੇ ਮਗਰੋਂ 5-10 ਮਿੰਟ ਨਿਕਲੇ ਆ ਉਹ ਤੇ ਮਾਲਕ ਹੀ ਕੱਢਿਆ ਜਦਾਂ ਕੱਢਿਆ ਕਿਉਂ ਮਾਂ ਪਿਓ ਨੂੰ ਫਿਕਰ ਬੜਾ ਹੁੰਦਾ ਤੇ ਹੁਣ ਤੇ ਮਾਲਕ ਨੇ ਕਿਰਪਾ ਕਰਤੀ ਆ ਰਾਤ ਨੀਂਦ ਸੁਖੀ ਆਉ ਉਹਦੋਂ ਇੰਗਲੈਂਡ ਤੋਂ ਜੋ ਸੈਮੀ ਫਾਈਨਲ ਤੋਂ ਗਲਤੀ ਹੋਈ ਚਲੋ ਬੱਚਾ ਸੁਧਾਰ ਕੇ ਦੇਸ਼ ਨੂੰ ਮੈਡਲ ਦਿੱਤੇ ਆ ਲੱਗਦਾ ਕੀ ਹਰਮਤ ਤੋਂ ਹੁਣ ਸਰਪੰਚ ਵਾਰ-ਵਾਰ ਕਿਹਾ ਜਾ ਰਿਹਾ ਸੀ ਮੈਚ ਦੇ ਵਿੱਚ ਉਹ ਕਿੰਨੇ ਕੁ ਇੱਕ ਬਾਪ ਨੂੰ ਕਿੰਨੇ ਕੁ ਦੇਖੋ ਜੀ ਸਾਰੀ ਟੀਮ ਨੇ ਵਧੀਆ ਖੇਡਿਆ ਤੇ ਚੜ੍ਹਦੀ ਕਲਾ ਹੋਈ ਲਗਾਤਾਰ ਪਰਿਵਾਰ ਹੋਈ ਹੈ ਜੀ ਬਹੁਤ ਵਧੀਆ ਲੱਗ ਰਿਹਾ ਇੰਡੀਆ ਟੀਮ ਦੀ ਪਰਫਾਰਮੈਂਸ ਦੇਖ ਕੇ ਚਲੋ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ ਆ ਗੋਲਡ ਮੈਡਲ ਦੀ ਬਹੁਤ ਆਸੀ ਥੋੜੀਆਂ ਮਿਸਟੇਕ ਹੋ ਗਈਆਂ ਤੇ ਜਾਂ ਦਿਨ ਨਾ ਦਿਨ ਨਾ ਹੋਊਗਾ ਕਹਿ ਲੋ ਪਰ ਬਹੁਤ ਵਧੀਆ ਅੱਜ ਟੀਮ ਖੇਡੀ ਯਾਰ ਉਹਦੇ ਕਰਕੇ ਮਤਲਬ ਜਿੱਤ ਪ੍ਰਾਪਤ ਹੋਈ ਤੇ ਬ੍ਰੌਂਜ਼ ਮੈਡਲ ਲੈ ਕੇ ਆ ਰਹੇ ਕਿੰਨੀ ਖੁਸ਼ੀ ਹੋ ਰਹੀ ਹੈ ਬਹੁਤ ਜਿਆਦਾ ਖੁਸ਼ੀ ਆ ਰਹੀ ਇੱਕ ਇੱਕ ਸੈਕਿੰਡ ਬਹੁਤ ਵੇਖੋ ਵੀ ਕੀਮਤੀ ਹੀ ਐਂਡਲਾ ਤੇ ਜਦੋਂ ਉਹਨਾਂ ਨੂੰ ਮਤਲਬ ਪਲੰਟੀ ਕੋਰਨਰ ਮਿਲੀ ਜਾਂਦੇ ਸੀ ਜਿੰਨਾ ਜਿਹੜਾ ਟਾਈਮ ਨਹੀਂ ਹੋਣ ਡਿਆ ਤੇ ਪਾਣੀ ਪੀਨ ਉਹ ਜੀ ਨਹੀਂ ਕਰਨ ਰਿਆ ਚਲੋ ਹੁਣ ਮਹਾਰਾ ਨੇ ਜਿਤਬਰਾਬ ਕੀਤੀ ਬਹੁਤ ਵਧੀਆ ਲੱਗ ਰਿਹਾ ਜੀ ਇਹ ਲੱਗਦਾ ਕਿ ਮੈਚ ਦੇ ਨਾਲ ਦਿੱਲੀਏ ਤੜਕਣਾ ਵੱਲ ਜਾਈ ਹੋਈਆਂ ਸੀ ਕਰਾ ਕੀਤੀ ਜਾ ਰਹੀਆਂ ਸੀ ਬਹੁਤ ਅਰਦਾਸਾਂ ਕੀਤੀਆਂ ਸਰ ਮਹਾਰਾ ਨੇ ਚਲੋ ਸੁਣੀਆਂ ਪੂਰੀਆਂ ਕੀਤੀਆਂ ਤੇ ਬਹੁਤ ਖੁਸ਼ੀ ਆ ਜੀ ਕਿ ਤਾਂ ਵੈਲਕਮ ਕਿੱਜਾ ਸਰ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ ਆਪਣੇ ਵੱਲੋਂ ਪੂਰਾ ਜੱਦਾ ਉਹਨਾਂ ਨੇ ਪੂਰਾ ਪਰਫਾਰਮੈਂਸ ਦਿੱਤੀ ਹੈ ਨਾ ਉਦਾਂ ਹੀ ਇਹੀ ਮਤਲਬ ਮਤਲਬ ਉਹਦਾ ਕਰਕੇ ਫਿਰ ਮੰਤਰੇ ਦੀ ਬਦੌਲਤ ਦੂਜੀ ਵਾਰੀ ਬਰੋਸਰ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਜੀ ਇੱਕ ਪਲੇਅਰ ਦੀ ਨਹੀਂ ਗੱਲ ਬਹੁਤ ਸਾਰੀ ਟੀਮ ਬਹੁਤ ਸੋਹਣਾ ਖੇਡੀ ਹੈ ਜੀ ਮਹਾਰਾਜ ਇਦਾਂ ਹੀ ਚੜਦੀ ਕਲਾ ਰੱਖੀ ਰਹੇਗਾ ਫਿਰ ਅਗਲੀ ਵਾਰੀ 26 ਚ 골ਡ ਲੈਗੇ ਹੁਣ ਇਹ ਸਜੋ ਫਾਈਚ ਇਸ ਤਰ੍ਹਾਂ ਕਿ ਵਾਗਤ ਸੁਵਾਇਆ ਜਾਏਗਾ ਇਸ ਤਰ੍ਹਾਂ ਦਾ ਬਹੁਤ ਸ਼ਾਨਦਾਰ ਸਵਾਗਤ ਕੀਤਾ ਜਾਊਗਾ ਸਾਰਾ ਆਪਣੇ ਵੱਲੋਂ ਪੂਰਾ ਫੁੱਲ ਮਤਲਬ ਜਸ਼ਨ ਮਨਾਏ ਜਾਣਗੇ ਲੱਗਦਾ ਕਿ ਪਿੰਡ ਦਾ ਨਾਮ ਰੋਸ਼ ਹੋ ਪੂਰੇ ਵਰਦ ਦੇ ਵਿੱਚ ਬਿਲਕੁਲ ਸਰ ਜੀ ਉਹਦੇ ਵਿੱਚ ਤੇ ਹੋ ਗਿਆ ਸਾਰਾ ਬਹੁਤ ਕਿਰਪਾ ਗੁਰੂ ਮਹਾਰਾਜ ਦੀ ਤੇ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਆ ਮਹਾਰਾਜ ਇਦਾਂ ਹੀ ਟੜਦੀ ਖਲਾ ਰੱਖੇ ਜੀ